ਵਿੰਦਰ ਸਿੰਘ ਦਾ ਨਾਮ ਹੈ ਆਪਣੀ ਸ਼ੌਕ ਜਿਹੜੀ ਕਠਿਆਲਾ ਮੋੜ ਤੇ ਹਾਂਜੀ ਹਾਂਜੀ ਜਿਹੜੇ ਇੱਥੇ ਇੱਕ ਹਾਸਾ ਵਾਪਰਿਆ ਕੀ ਹੈ ਜੀ ਇਹ ਪੁਰਾ ਇਹ ਸਾਰੇ ਇਧਰੋਂ ਆਉਂਦੇ ਆ ਜੀ ਕਿਤੇ ਲੈ ਕੇ ਆਪਣੇ ਬੱਚੇ ਨੂੰ ਤੇ ਉਹਨੂੰ ਲੱਗੇ ਆ ਜਦੋਂ ਮੋੜਦੇ ਪਏ ਇਹ ਆਪਣਾ ਮੋਟਰਸਾਈਕਲ ਤੇ ਕਿਤੇ ਗੱਡੀ ਤੇਜ਼ ਰਫ਼ਤਾਰ ਤੇ ਆਉਂਦੀ ਉਹਨਾਂ ਨੂੰ ਗੱਡੀ ਵਾਲੇ ਨੂੰ ਨਹੀਂ ਪਤਾ ਲੱਗਾ ਪਤਾ ਨਹੀਂ ਤੇ ਪ੍ਰਮਾਤਮਾ ਦੀ ਖੇਡ ਕੋਈ ਵਾਪਰ ਗਈ ਹੈ ਉਹਨਾਂ ਕਰਕੇ ਹਾਸਾ ਵਾਪਰ ਗਿਆ ਕੋਈ ਜਿਹੜਾ ਬੁੱਟ ਦੇ ਸਵਾਰ ਸੀ ਕਿੰਨੇ ਸਾਲ ਦਾ ਬੇਟਾ ਹੈ ਇਹਦਾ ਸ਼ਿਸ਼ੇਨ ਸਰਦਾਰ ਦਾ ਹੀ ਬੇਟਾ ਤੇ ਕੀ ਮੌਕੇ ਤੇ ਕੀ ਵੈਸੇ ਅਸਲ ਵਿੱਚ ਸੱਤਾ ਸੂਤਾ ਕਿਨੇ ਸਟਾਡੋਂ ਦੇ ਬੱਚਾ ਵੀ ਬੇਹੋਸ਼ ਹੋਇਆ ਸੀ ਤੇ ਫੌਜੀ ਸਾਹਿਬ ਵੀ ਸੈਮ ਗਈ ਹੁਣ ਇਹਨਾਂ ਨੂੰ ਨਹੀਂ ਪਤਾ ਪੜ ਕੇ ਸ਼ਹਿਰ ਲੈ ਕੇ ਪਤਾ ਨਹੀਂ ਉਹਨਾਂ ਤੇ ਕੀ ਪਾਣਾ ਵਰਤਿਆ ਤੇ ਹੁਣ ਅਦਾ ਲੱਗੂ ਜਦੋਂ ਆਉਣਗੇ ਵੀ ਸਾਡੇ ਕਿੰਨੇ ਕੁ ਲੱਜੀ ਜਾਂਦੇ ਤੇ ਫਿਲਹਾਲ ਜਿਹੜਾ ਆਪਾਂ ਜੋ ਗੱਡੀ ਵਾਲੇ ਉਹਨਾਂ ਨੂੰ ਛੱਟਾ ਛੋਟਾ ਲੱਗੀਆਂ ਹੋਣੀਆਂ ਉਹਨਾਂ ਨੂੰ ਵੀ ਛੱਟਾ ਮਰੇ ਘਰ ਤੇ ਲੱਗੀਆਂ ਮੋਦੀ ਕਿਉਂ ਮੈਂ ਇਸ ਵਾਰ ਇੱਥੇ ਨਹੀਂ ਮੇਰੇ ਪਿਤਾ ਜੀ ਹੀ ਕਿ ਮੈਂ ਲੋਕ ਤੇ ਫੋਟੋ ਨਹੀਂ ਆਇਆ ਬੈਸ ਲੱਗਦੀ ਕੀ ਲੱਗਦਾ ਇਹ ਤੇ ਹੁਣ ਪ੍ਰਮਾਤਮਾ ਨੇ ਵੀਰੇ ਅਸੀਂ ਕਿਸੇ ਬਾਰੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਜਣਾ ਹਾਂਜੀ ਇਹ ਤੇ ਪਤਾ ਨਹੀਂ ਜਾਂ ਉਹ ਗਲਤੀ ਹੈ ਕਿ ਜਾਂ ਇਹ ਗਲਤੀ ਤੇ ਉਹਨਾਂ ਨੂੰ ਪਤਾ ਦੋਨਾਂ ਨੂੰ ਨਾ ਮੌਕੇ ਤੇ ਮੇਰੇ ਖਾਲ ਪੁਲਿਸ ਪੁੱਜੀ ଥି ਤੇ ਥੋੜੀ ਜਿਹੀ ਬਾਅਦ ਆ ਗਈ ਪੁਲਿਸ ਹਾਂਜੀ ਮੌਕਾ ਵੀ ਆ ਗਿਆ ਮੇਰੇ ਕੋਲ ਹਾਂ ਮੌਕਾ ਵੀ ਆ ਗਿਆ ਅੱਜ ਸਰ ਪਿੰਡ ਦੇ ਕੋਸਰਾ ਪਹੁੰਚਿਆ ਜਿਹੜਾ ਸਵਾ ਵਾਪਰੇ ਬੁਲਟ ਔਰ ਕਾਰ ਦੇ ਵਿਚਕਾਰ ਕੀ ਇਹ ਪੂਰਾ ਜੀ ਹੈ ਅੱਜ ਇਹ ਦੇਖੋ ਜੀ ਪਤਾ ਤਾਂ ਨਹੀਂ ਲੱਗਾ ਕੀ ਕਰਨ ਹੋਇਆ ਜਿਆਦਾ ਫੋਨ ਆਇਆ ਹੀ ਖਾਣੇ ਕੇ ਇਥੇ ਐਕਸੀਡੈਂਟ ਹੋਇਆ ਨਿਕੋਸਰਾ ਮੋੜ ਤੇ ਜੀ ਜੀ ਇਥੇ ਪਹੁੰਚੇ ਆ ਨਿਕੋਸਰਾ ਦਾ ਹੀਗਾ ਇੱਕ ਹੌਸਾ ਆਇਆ ਬੰਦਾ ਜੀ ਤੇ ਥੋੜੀ ਬੁਧੀ ਸੱਟ ਲੱਗੀ ਆ ਉਹ ਬਾਕੀ ਉਹਨੂੰ ਦਾਖਲ ਕਰਾ ਦਿੱਤਾ ਵਾ ਤੇ ਗੱਡੀ ਵਾਲਾ ਜਿਹੜਾ ਇਹ ਅਜੇ ਪਤਾ ਕਨਫਰਮ ਨਹੀਂ ਹੋਇਆ ਤੇ ਥੋੜਾ ਤੇ ਸਰ ਜਿਹੜਾ ਮੋਟਰਸਾਈਕਲ ਸਵਾਰ ਕਿੰਨੇ ਜਾਨੇ ਸਵਾਰ ਸੀ ਮੋਟਰਸਾਈਕਲ ਪਿਓ ਪਤ ਸੀਗੇ ਜੀ ਤੇ ਦਾਦਾ ਜੀ ਦਾ ਛੋਟਾ 5 ਸਾਲ ਦਾ ਹਾਂਜੀ ਹਸਪਤਾਲੋਂ ਲੈ ਕੇ ਆ ਗਏ ਅੱਛਾ ਤੇ ਸਰ ਜਿਹੜੇ ਗੱਡੀ ਸਵਾਰੇ ਪਤਾ ਲੱਗਾ ਕਿੱਥੋਂ ਦੇ ਨਹੀਂ ਇਹ ਨਹੀਂ ਪਤਾ ਲੱਗਾ ਉਹ ਗੱਡੀ ਸਵਾਰਾਂ ਨੂੰ ਸੱਟਾ-ਸੱਟਾ ਮੇ ਇੰਨੇ ਲੱਗੀਆਂ ਥੋੜੀਆਂ ਗੁੱਦੀਆਂ ਸਾਡੇ ਹੋਂ ਤੋਂ ਚਲੇ ਗਏ ਪਹਿਲਾਂ ਹੀ ਤੋਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਹੁਣ ਦਾ ਦੇਖਦੇ ਹਾਂ ਹੁਣ ਜੋ ਵੀ ਬੰਦੀ ਕਾਰਵਾਈ ਕਰਾਂਗੇ ਕੋਈ ਕਾਰਵਾਈ ਕਰਦੇ ਆਂ